ਦਰਵੇਸ਼ਸਰ ਕੁਟੀਆ ਮੂਮ ਦੇ ਮੁੱਖ ਸੇਵਾਦਾਰ ਬਾਬਾ ਗੁਰਚਰਨ ਸਿੰਘ ਮੂਮ ਦੇ ਵੱਲੋਂ ਆਪਣੇ ਦੋਹਤੇ ਸਹਿਜਪ੍ਰੀਤ ਸਿੰਘ ਦੇ ਜਨਮ ਦਿਨ ਦੀ ਖੁਸ਼ੀ ਦੇ ਵਿੱਚ ਝੁੱਗੀ ਝੌਂਪੜੀ ਵਾਲੇ ਪਰਿਵਾਰਾਂ ਦੇ ਨਾਲ ਰਲ ਮਿਲ ਕੇ ਕੇਕ ਕੱਟਿਆ ਗਿਆ। ਇਸ ਮੌਕੇ ਬਾਬਾ ਗੁਰਚਰਨ ਸਿੰਘ ਮੂਮ ਦੇ ਵੱਲੋਂ ਚਾਰ ਲੋੜਵੰਦ ਪਰਿਵਾਰਾਂ ਨੂੰ ਜਿੱਥੇ ਰਾਸ਼ਨ ਵੰਡਿਆ ਗਿਆ, ਉੱਥੇ ਮਾਂ ਬਣੀਆਂ ਲੜਕੀਆਂ ਲਈ ਦੇਸੀ ਘਿਓ ਅਤੇ ਕੁਝ ਤਾਕਤ ਲਈ ਖਾਣ ਪੀਣ ਦਾ ਸਮਾਨ ਵੀ ਦਿੱਤਾ ਗਿਆ। ਇਸ ਮੌਕੇ ਬਾਬਾ ਗੁਰਚਰਨ ਸਿੰਘ ਮੂਮ ਨੇ ਗੱਲਬਾਤ ਕਰਦਿਆਂ ਕਿਹਾ ਕਿ ਸਾਨੂੰ ਇਹਨਾਂ ਪਰਿਵਾਰਾਂ ਦੀ ਵੀ ਸਾਰ ਲੈਣੀ ਚਾਹੀਦੀ ਹੈ। ਉਹਨਾਂ ਕਿਹਾ ਕਿ ਅੱਜ ਲੱਖਾਂ ਕਰੋੜਾਂ ਰੁਪਏ ਜਨਮ ਦਿਨ ਦਾ ਹੋਰ ਖੁਸ਼ੀਆਂ ਦੇ ਮੌਕੇ ਤੇ ਲਾਏ ਜਾਂਦੇ ਨੇ, ਪਰ ਲੋੜਵੰਦ ਪਰਿਵਾਰਾਂ ਦਾ ਸਹਾਰਾ ਬਣਨ ਦੀ ਵੀ ਅੱਜ ਲੋੜ ਹੈ। ਉਹਨਾਂ ਕਿਹਾ ਕਿ ਦਰਵੇਸ਼ਸਰ ਕੁਟੀਆ ਦੇ ਵੱਲੋਂ ਜਿੱਥੇ ਬੱਚਿਆਂ ਦੀ ਪੜ੍ਹਾਈ ਦੇ ਲਈ ਲਗਾਤਾਰ ਸਹਿਯੋਗ ਹੁੰਦਾ, ਉੱਥੇ ਗਰੀਬ ਪਰਿਵਾਰਾਂ ਦੀਆਂ ਲੜਕੀਆਂ ਦੇ ਵਿਆਹਾਂ ਦੇ ਵਿੱਚ ਵੀ ਵੱਡਾ ਸਹਿਯੋਗ ਕੀਤਾ ਜਾਂਦਾ ਹੈ। ਉਹਨਾਂ ਕਿਹਾ ਕਿ ਦਰਵੇਸ਼ਸਰ ਕੁਟੀਆ ਦੇ ਸਹਿਯੋਗ ਦੇ ਨਾਲ ਸੰਗਤਾਂ ਦੇ ਵੱਲੋਂ ਸਮਾਜ ਭਲਾਈ ਦੇ ਜਿਹੜੇ ਕਾਰਜ ਆ ਉਹ ਜਾਰੀ ਹੈ। ਕੀ ਕਹਿੰਦੇ ਨੇ ਬਾਬਾ ਗੁਰਚਰਨ ਸਿੰਘ ਜੀ ਮੂੰਮ, ਆਓ ਸੁਣਦੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੋਹਤੇ ਦਾ ਦਾਸ ਦੇ ਦਾ ਜਨਮ ਦਿਨ ਹੈ। ਦਾਸ ਨੂੰ ਦੱਸ ਪਈ ਸੀ PALI WAZID KE ਭਾਈ ਸਾਹਿਬ ਭਾਈ ਗੁਰਮੁਖ ਸਿੰਘ ਹਮੀਦੀ, ਉਹ ਵੀ ਮੇਰੇ ਬੇਟਿਆਂ ਦੀ ਤਰ੍ਹਾਂ ਮੇਰੇ ਨਾਲ ਵਿਚਰਦੇ ਨੇ। ਮੈਨੂੰ ਉਹਨਾਂ ਨੇ ਸੁਨੇਹਾ ਮਿਲਿਆ ਸੀ ਦੋਨਾਂ ਅ, ਇਨਸਾਨਾਂ ਬੰਨਿਓ ਕਿ ਵੀ ਬਾਬਾ ਜੀ ਕੋਈ ਨਾ ਇਸ ਤਰ੍ਹਾਂ ਦਾ ਅ, ਮਤਲਬ ਗਰੀਬ ਪਰਿਵਾਰ ਹੈ, ਲੋੜਵੰਦ ਲੋੜਵੰਦ ਹੈ, ਉਹਨਾਂ ਨੂੰ ਜ਼ਰੂਰ ਬੱਚਾ ਹੋਇਆਗਾ
ਕਿ ਕੁਝ ਕੁ
ਸੀਗੀ ਰਾਤ ਦੀ ਤੇ ਦਾਸ ਦਾ ਜ ਦੋਹਤੇ ਦਾ ਜਨਮ ਦਿਨ ਸੀ। ਮੈਂ ਕਿਹਾ ਵੀ ਘਰਾਂ ਦੇ ਵਿੱਚ ਫਿਰ ਆਪਾਂ ਵਧੀਆ ਕੋਈ ਖਾਣੇ ਦਾਣੇ ਬਣਾਈਏ। ਉਹ ਆਪਣੇ ਜਦੋਂ ਸਰੀਰ ਦੇ ਵਿੱਚ ਲੰਘ ਨਹੀਂ ਰਹੇ, ਜਦੋਂ ਕਿਸੇ ਦਾ ਮਤਲਬ ਇਸ ਤਰ੍ਹਾਂ ਦਰਦ ਭਰਿਆ ਦੁੱਖ ਸੁਣਦੇ ਆ ਮੈਂ, ਤੇ ਫਿਰ ਮੈਂ ਦੇਖ ਕੇ ਸਾਰੀ ਗੱਲ ਲੋੜਵੰਦ ਪਰਿਵਾਰ ਦੇ ਵਿੱਚ ਆ ਕੇ ਅੱਜ ਮੈਂ ਅੱਜ ਮੈਨੂੰ ਬੜੀ ਖੁਸ਼ੀ ਮਹਿਸੂਸ ਹੋ ਰਹੀ ਹੈਗੀ, ਜਿਵੇਂ ਮੈਨੂੰ ਪ੍ਰਮਾਤਮਾ ਦੇ ਦਰਸ਼ਨ ਹੋ ਰਿਹਾ। ਸੱਚਮੁੱਚ ਜਾਣਿਓ, ਮੈਂ ਕੋਈ ਉੱਤੋਂ ਗੱਲ ਨਹੀਂ ਕਰਦਾ, ਕਿਉਂਕਿ ਪੈਲਸਾਂ ਦੇ ਵਿੱਚ ਜਨਮ ਦਿਨ ਮਨਾਉਣੇ ਜਾਂ ਹੋਟਲਾਂ ਦੇ ਵਿੱਚ ਜਨਮ ਦਿਨ ਬੱਚਿਆਂ ਦੇ ਮਨਾਉਣੇ, ਠੀਕ ਹੈ, ਆਪੋ ਆਪਦੀ ਸੋਚ ਹੁੰਦੀ ਹੈ ਇਨਸਾਨ ਦੀ, ਪਰ ਅਸਲੀ ਇਨਸਾਨੀਅਤ ਇਹੀ ਹੈ ਜੇ ਅਸੀਂ ਨਾਲ ਆਪ ਤੋਂ ਨੀਵੇਂ ਨੂੰ, ਲੋੜਵੰਦ ਲੋਕਾਂ ਨੂੰ ਨਾਲ ਲੈ ਕੇ ਚੱਲੀਏ, ਮੋਢੇ ਨਾਲ ਮੋਢਾ ਲਾ ਕੇ ਉਹਨਾਂ ਨੂੰ ਐਨ ਬਰਾਬਰ ਕਰੀਏ। ਹੁਣ ਸਾਡਾ ਮਿਸ਼ਨ ਮਤਲਬ ਤੋਰਿਆ ਵਾ ਡੇਰਾ ਦਰਵੇਸ਼ ਸਰ ਪਿੰਡ ਮੂੰਹ ਮੰਨਿਓ, ਬੱਚਿਆਂ ਨੂੰ ਕਾਪੀਆਂ ਕਿਤਾਬਾਂ ਸਕੂਲ ਦੇ ਵਿੱਚ ਹਰ ਇੱਕ ਸਾਲ ਵੰਡ ਦਿਆਂਗੇ, ਵਰਦੀਆਂ ਮੁਹੱਈਆ ਕਰਾਉਣੇ, ਜੋ ਵੀ ਲੋੜ ਹੁੰਦੀ ਹੈ ਜਿੱਥੇ ਚੀਜ਼ ਦੀ। ਮਤਲਬ ਉੱਥੇ ਕਹਿੰਦੇ ਆ, ਸਾਡੀ ਇੱਕ ਬੇਨਤੀ ਜ਼ਰੂਰ ਹੈ, ਦੇਖੋ ਪੈਸਾ ਸੰ- ਸੰਸਾਰ ਵਿੱਚ ਬਹੁਤ ਪਿਆ ਗਾ, ਪੈਸੇ ਨੂੰ ਉੱਥੇ ਵਰਤੋ ਜਿੱਥੇ ਉਹਦੀ ਵਰਤੋਂ ਕਰੀ ਦੀ ਕਦਰ ਪੈ ਜਾਵੇ। ਚਾਹੇ ਥੋੜਾ ਲਾ ਦਿਓ, ਅਸੀਂ ਇਹ ਨਹੀਂ ਕਹਿੰਦੇ ਕਿ ਲੱਖਾਂ ਹੀ ਲਾਉਣਾਗਾ, ਜਿੰਨੇ ਕੁ ਜੋਗੇ ਹੈਗੇ ਆ ਓਨਾ ਲਾਓ। ਤੇ ਕਰਦੇ ਕੋਈ ਲੋੜਵੰਦ ਜੀਵ ਤੜਫ ਰਿਹਾ ਨਾ, ਭੜਕ ਰਿਹਾਗਾ, ਉਹਨੂੰ ਤਾਂ ਰੋਟੀ ਦਾ ਸਹਾਰਾ ਨਹੀਂ। ਅਸੀਂ ਵਧੀਆ ਵਧੀਆ ਮਤਲਬ ਖਾਣੇ ਬਣਾ ਕੇ ਵਧੀਆ ਵਧੀਆ ਆਰਕੈਸਟਰਾ ਹੋਰ ਗੱਲਾਂ ਕਰਕੇ ਮਤਲਬ ਜਨਮ ਦਿਨ ਮਨਾਈਏ, ਉਹ ਸ਼ੋਭਾ ਨਹੀਂ ਦਿੰਦਾ। ਚਾਹੇ ਘਰ
ਤੁਸੀਂ ਆਪਦੇ ਸੁਖਮਨੀ ਸਾਹਿਬ ਕਰਵਾ।
ਲਵਾ ਦਿਓ, ਲੰਗਰ ਲਾ ਦਿਓ, ਜਨਮ ਦਿਨ ਮਨਾਓ। ਮੈਂ ਇਹ ਨਹੀਂ ਕਹਿੰਦਾ ਕਿ ਜਨਮ ਦਿਨ ਨਾ ਮਨਾਓ, ਜਨਮ ਦਿਨ ਮਨਾਓ, ਖੁਸ਼ੀ ਦੀ ਗੱਲ ਹੈ ਕਿ ਪਰ ਇਸ ਤਰ੍ਹਾਂ ਜੇ ਮਨਾਈਏ ਜਿਵੇਂ ਆ ਛੋਟੇ ਛੋਟੇ ਬੱਚੇ ਖੜੇ ਆ, ਅੱਜ ਰੱਬ ਦਾ ਰੂਪ ਮੇਰੇ ਸਾਹਮਣੇ, ਮੈਨੂੰ ਤਾਂ ਇੰਝ ਹੀ ਲੱਗ ਰਿਹਾ ਕਿ ਮੈਨੂੰ ਆਪਣੀ ਜ਼ਿੰਦਗੀ ਦੇ ਵਿੱਚ ਚਾਹੇ ਮੈਂ ਲੱਖਾਂ ਵਾਰੀ ਬੱਚਿਆਂ ਦੇ ਵਿੱਚ ਵਿਚਰਦਾ, ਸਕੂਲਾਂ ਦੇ ਵਿੱਚ ਵਿਚਰਦਾ, ਪਰ ਅੱਜ ਮੇਰੇ ਹੋਰ ਵੀ ਮਨ ਨੂੰ ਸ਼ਾਂਤੀ ਆਈ ਹੈ। ਤੇ ਮੈਂ ਤੁਹਾਡੇ ਚੈਨਲ ਦੇ ਮਾਧਿਅਮ ਦੇ ਰਾਹੀਂ ਦੱਸਣਾ ਚਾਹੁੰਦਾ ਕਿ ਜਿੱਥੇ ਤੱਕ ਵੀ ਦਾਸ ਦੀ ਆਵਾਜ਼ ਜਾਊਗੀ ਕਿ ਇਹੋ ਜਿਹੇ ਸਥਾਨਾਂ ਨੂੰ ਦੇਖਿਆ ਕਰੋ। ਬਾਕੀ ਗੱਲਾਂ ਤਾਂ ਸਾਰੀਆਂ ਦੇਖੋ ਕੂੜ ਪਸਾਰਾ ਦੁਨੀਆ ਇੱਥੇ। ਤੇ ਮੈਂ ਉਦੋਂ ਬਾਅਦ ਦੇ ਵਿੱਚ ਫੇਰ ਦੁਬਾਰਾ ਉਹਨਾਂ ਦੋਨਾਂ ਹੀ ਰੂਹਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਦਿਲ ਦੀਆਂ ਗਹਿਰਾਈਆਂ ਵਿੱਚੋਂ, ਕਿ ਜੋ ਕਿ ਸਾਡੇ ਪੱਤਰਕਾਰ ਵੀ ਹੈ, ਪਰ ਪੱਤਰਕਾਰ ਦੇ ਤੌਰ ਤੇ ਸੇਵਾ ਨਿਭਾ ਰਹੇ ਨੇ, ਉਹ ਗੱਲ ਵੱਖਰੀ ਹੈ ਗੁਰਮੁਖ ਸਿੰਘ ਹਮੀਦੀ। ਪਰ ਮੇਰੇ ਘਰ ਦੇ ਆਪਦੇ ਮੇਰੇ ਬੱਚੇ ਨੇ, ਮੇਰੇ ਬੇਟੇ ਨੇ ਕਾਂ PALI WAZID KE, ਉਹਨਾਂ ਨੇ ਮੈਨੂੰ ਜਦੋਂ ਸੁਨੇਹਾ ਦਿੱਤਾ ਇਸ ਗੱਲ ਦਾ, ਫਿਰ ਮੈਂ ਇੱਥੋਂ ਮਤਲਬ ਉਹਨਾਂ ਦੇ ਕਹਿਣੇ ਤੇ ਅਸੀਂ ਫੁੱਲ ਚੜਾਏ ਆ, ਅਸੀਂ ਉਹਨਾਂ ਦੇ ਕਹਿਣ ਤੇ ਇਸ ਗੱਲ ਨੂੰ ਆ ਕੇ ਵੇਖਿਆਗਾ। ਅੱਜ ਉਹ ਵੀ ਸਾਡੇ ਨਾਲ ਆਏ ਆ, ਮੈਂ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦਾਗਾ। ਮੇਰੇ ਨਾਲ ਸੋਖੀ ਜੋ ਕਿ ਆਪਣੇ ਨਗਰ ਮੋਮ ਤੋਂ ਇਹ ਪੂਰਾ ਦਾਸ ਦਾ ਸਾਰਾ ਪਰਿਵਾਰ ਆਇਆ ਅੱਜ। ਇਸ ਇਹ ਘਰ ਮੇਰਾ ਗਾ, ਅੱਜ ਅਸੀਂ ਆਪਦੇ ਘਰੇ ਖੜੇ ਆ, ਕੋਈ ਬਗਾਨੇ ਘਰ ਨਹੀਂ ਖੜੇ। ਕਈ ਵਾਰੀ ਇਸ ਤਰ੍ਹਾਂ ਹੁੰਦਾ, ਇਹਨਾਂ ਲੋਕਾਂ ਦੇ ਵਿੱਚ ਜਦੋਂ ਅਸੀਂ ਆਉਂਦੇ ਸਾਡੇ ਮਨ ਨੂੰ ਸ਼ਾਂਤੀ ਮਿਲਦੀ ਆ। ਮੈਂ ਬਾਹਲਾ ਕੁਝ ਨਹੀਂ ਕਹਿੰਦਾ, ਮੈਂ ਇੱਕੋ ਹੀ ਬੇਨਤੀ ਕਰੂੰ ਅਖੀਰ ਤੇ ਵੀ ਜਿੱਥੇ ਤੱਕ ਵੀ ਮੇਰੀ ਆਵਾਜ਼ ਜਾਵੇ, ਬਸ ਲੋੜਵੰਦ ਨੂੰ ਪਛਾਣਿਆ ਕਰੋ, ਚਾਹੇ ਕੋਈ ਹਸਪੀਟਲ ਵਿੱਚ ਪਿਆ ਤੜਫ ਰਿਹਾ ਗਾ ਇਲਾਜ ਨਹੀਂ, ਚਾਹੇ ਕੋਈ ਵੀ ਕਿਤੇ ਵੀ ਹੈ, ਕੋਈ ਰੋਟੀ ਦੇ ਬਿਨਾਂ ਕਿਨਾਰੇ ਲੱਗੇ ਤੜਫ ਰਿਹਾ ਗਾ। ਮੈਂ ਇਹੀ ਬੇਨਤੀ ਕਰੂੰਗਾ ਹੱਥ ਬੰਨ੍ਹ ਕੇ, ਆਪਾਂ ਜਿੰਨੇ ਕੁ ਜੋਗੇ ਹੈਗੇ ਆ ਮਹਾਰਾਜ ਦਾ ਸ਼ੁਕਰਾਨਾ ਕਰੋ ਵੀ ਇੰਨੇ ਸੱਚੇ ਪਾਤਸ਼ਾਹ ਸਾਤੋਂ ਇਹੋ ਜਿਹੇ ਭਲਾਈ ਵਾਲੇ ਕੰਮ ਕਰਾਈ, ਬੁਰਿਆਂ ਤੋਂ ਬਚਾ ਕੇ ਰੱਖੀ। ਦਾਸ ਦੇ ਕੋਲੋਂ ਬੋਲਦੇ ਕੋਲੋਂ ਇੱਕ ਨਹੀਂ ਅਨੇਕਾਂ ਪ੍ਰਕਾਰ ਦੀਆਂ ਗਲਤੀਆਂ ਭੁੱਲਾਂ ਚੁੱਕੀਆਂ ਹੋ ਗਈਆਂ ਹੋਣਗੀਆਂ। ਸੰਗਤ ਗੁਰੂ ਬਖਸ਼ਣਯੋਗ ਹੈ, ਕਿਰਪਾ ਕਰਕੇ ਬਖਸ਼ ਲੈਣੀ। ਜੇ ਸੇਵਾ ਵਿੱਚ ਕੋਈ ਕਮੀ ਰਹਿ ਗਈ ਹੋਵੇ, ਮੈਂ ਪਰਿਵਾਰ ਨੂੰ ਬੇਨਤੀ ਕਰਦਾ ਅੱਗੇ ਵਾਸਤੇ ਤੁਹਾਨੂੰ ਵਿਸ਼ਵਾਸ ਦਿਵਾਉਣਾ। ਮੈਨੂੰ ਪਤਾ ਲੱਗਾ ਕਿ ਲੜਕੀ ਦੀ ਸ਼ਾਦੀ ਕਰਨੀ ਹੈ ਇੱਥੇ, ਮੈਂ ਇਹਨਾਂ ਨੂੰ ਵਿਸ਼ਵਾਸ ਦਿਵਾਉਣਾ ਤੁਹਾਨੂੰ, ਜਦੋਂ ਲੜਕੀ ਦੀ ਸੇਵਾ ਕਰਨੀ ਹੋ ਤੁਸੀਂ PALI WAZID KE ਤੇ ਗੁਰਮੁਖ ਸਿੰਘ ਹਮੀਦੀ ਪੱਤਰਕਾਰ, ਉਹ ਮੇਰੇ ਬੇਟੇ ਨੇ ਦੋਨੇ। ਤੁਹਾਨੂੰ ਪਰਿਵਾਰ ਨੂੰ ਬੇਨਤੀ ਹੈ ਤੁਸੀਂ ਉਹਨਾਂ ਨਾਲ ਸੰਪਰਕ ਕਰ ਲਿਓ। ਤੁਹਾਡਾ ਸਾਰਾ ਵਿਆਹ ਦਾ ਜੋ ਵੀ ਹੋਊਗਾ ਅਸੀਂ ਆਪਦੇ ਮੋਢਿਆਂ ਤੇ ਰੱਖ ਕੇ ਕਰਾਂਗੇ ਸਾਰਾ ਕੁਝ। ਕਿਸੇ ਦੀ ਕੋਈ ਮਤਲਬ ਅਸੀਂ ਝਾਕ ਨਹੀਂ ਰੱਖਣੀ, ਨਾ ਅਸੀਂ ਕਿਸੇ ਤੋਂ ਕੁਝ ਮੰਗ ਕੇ ਲੈ ਕੇ ਆਉਣਾਗਾ। ਇਹ ਜਿਵੇਂ ਵੀ ਤੁਸੀਂ ਕਹੋਗੇ ਤੁਹਾਡੀ ਖੁਸ਼ੀ ਦੇ ਵਿੱਚ ਪੂਰੇ ਸ਼ਰੀਕ ਹੋਵਾਂਗੇ। ਮਤਲਬ ਵਿਆਹ ਕਰਨਾਗਾ ਉਹ ਵੀ ਤੁਹਾਡੇ ਨਾਲ ਅੱਜ ਤੋਂ ਹੀ ਵਾਅਦਾ ਕਰਦੇ ਹਾਂ, ਠੀਕ ਹੈ। ਤੇ ਅਸੀਂ ਆ ਬੱਚੇ ਤੋਂ ਮਹਾਰਾਜ ਦੀ ਕਿਰਪਾ ਨਾਲ ਅੱਜ ਖੁਸ਼ੀਆਂ ਲੈਣ ਆਏ ਆ। ਛੋਟਾ ਬੱਚਾ ਹੋਇਆਗਾ, ਬੱਚੇ ਨੂੰ ਜੋ ਕਿ ਅੱਜ ਦੇਸੀ ਘਿਓ ਹੋਰ ਰਾਸਤਾ ਵਾਸਤਾ, ਇਹ ਇਹਦੀ ਬਦੌਲਤ ਹੈ ਬੱਚੇ ਦੀ, ਕਿਉਂਕਿ ਇੱਕ ਬਹੁਤ ਵੱਡੀ ਗੱਲ ਹੈ ਇਹ ਵੀ ਇਹ ਛੋਟੀ ਰੂਹ ਤੋਂ ਖਵੀਆਂ ਨੇ ਕੀ ਬਣਨਾ ਮਹਾਰਾਜ ਦੀ ਕਿਰਪਾ ਨਾਲ। ਇਆਂ ਜੇ ਤੋਂ ਖੁਸ਼ੀਆਂ ਲੈਣੀਆਂ ਚਾਹੀਦੀਆਂ ਨੇ, ਇਆਂ ਜੇ ਚਿਹਰਿਆਂ ਤੋਂ ਵੱਡੀਆਂ ਗੱਲਾਂ ਇਹੀ ਨੇ ਗੁਰ ਦੁਨੀਆ, ਇੱਥੋਂ ਹੀ ਲਾਹਾ ਖੱਟ ਲੈਣਾ ਚਾਹੀਦਾ।
ਆ ਜਾਓ ਪੁੱਤ, ਆ ਜਾਓ।
ਸਾਈਡ ਤੇ ਬਹਿ ਕੇ ਖਾ ਲਓ ਆਰਾਮ ਨਾਲ।
ਸਾਈਡ ਤੇ ਬਹਿ ਕੇ ਖਾਓ, ਇੱਧਰ ਆ ਜਾਓ। ਵੰਡ ਦੋ ਪੁੱਤ, ਸਾਰਾ ਵੰਡ ਦਿਓ।
ਆ ਜਾਓ ਬੇਟੇ, ਲੈ ਬਈ ਉਧਰ ਉਹਨਾਂ ਨੂੰ ਫੜਾ ਦੇ। ਆ ਆ ਲੈ ਬੇਟੇ,
ਤਿੱਤਰ ਆਣੇ ਗੇਰੇ ਨੇ, ਤਿੱਤਰ ਆਣੇ ਗੇਰੇ ਨੇ ਬਾਈ।
ਲੈ ਬੇਟੇ ਲੈ।
ਨਾ ਨਾ ਬਸ
ਬਾਬਾ ਜੀ ਚਾਹ ਬਣਾਉਂਦੇ,
ਮਹਾਰਾਜ ਦੀ ਕਿਰਪਾ, ਧੰਨਵਾਦ ਤੁਹਾਡੇ ਬਹੁਤ ਬਹੁਤ, ਤੁਹਾਡੇ
ਫੇਰ
ਹੋਰ ਠੰਡਾ ਮੰਗਾ ਦੇਣੇ ਜੀ, ਠੰਡਾ ਠੰਡਾ ਮੰਗਾ ਦੇ।
ਫੇਰ ਦਰਸ਼ਨ ਕਰਾਂ। ਹਾਂਜੀ, ਬਸ ਬਸ ਫੇਰ ਦਰਸ਼ਨ ਕਰਾਂਗੇ ਕਿਤੇ, ਠੀਕ ਹੈ।
ਕੋਈ ਨੀ,
ਇਹਨਾਂ ਨੂੰ ਪੜ੍ਹਾਓ ਬੱਚਿਆਂ ਨੂੰ, ਮੈਂ ਬੇਨਤੀ ਕਰਦਾ ਤੁਹਾਨੂੰ ਪੜ੍ਹਾਓ। ਕਾਪੀ ਦੀ ਲੋੜ ਹੁੰਦੀ ਹੈ, ਕਿਤਾਬ ਦੀ ਲੋੜ ਹੁੰਦੀ ਹੈ, ਸਾਨੂੰ ਦੱਸਿਆ ਕਰੋ। ਪਾਲੀ ਉਹਨਾਂ ਨੂੰ ਦੱਸ ਦਿਆ ਕਰੋ, ਪਾਲੀ ਨੂੰ ਦੱਸ ਦਿਆ ਕਰੋ, ਵਜੀਦ ਵਾਲਿਆਂ ਨੂੰ, ਉਹ ਸਾਨੂੰ ਦੱਸ ਦਿਆ ਕਰਨਗੇ, ਸੁਨੇਹਾ ਲਾ ਦਿਆ ਕਰਨਗੇ।
ਕੋਈ ਫੀਸ ਭਰਨੀ ਹੈ?
ਕਾਪੀ, ਪੈਨ, ਕਿਤਾਬ ਦੀ ਜੋ ਵੀ ਲੋੜ ਹੈ ਇਹਨਾਂ ਨੂੰ ਦਿਆ ਕਰੋ, ਠੀਕ ਹੈ। ਪੜ੍ਹਨ ਲਾਓ, ਮੰਗਣ ਨਾ ਲਾਓ ਇਹਨਾਂ ਨੂੰ, ਅੱਡਿਆਂ ਤੇ ਨਹੀਂ ਮੰਗਣ ਤੋਂ ਰੋਕੋ, ਠੀਕ ਹੈ।
ਲੋਕਾਂ ਨਾ ਦੋ ਹੀ ਆਪੀ।
ਬਹੁਤ ਚੋਰੀ ਹੋ ਰਿਹਾ ਛੋਟੇ ਛੋਟੇ ਬੱਚੇ, ਅੱਜ ਕੱਲ੍ਹ ਦੁਨੀਆ ਲਾਲਚਮਈ ਹੋ ਗਈ ਹੈ। ਤੁਹਾਨੂੰ ਬੇਨਤੀ ਹੈ, ਬੱਚਿਆਂ ਨੂੰ ਮੰਗਣ ਨਹੀਂ ਲਾਉਣਾ ਹੈਗਾ, ਹਾਂ, ਕਿਉਂਕਿ ਚੋਰੀ ਹੋ ਰਹੇ ਆ ਬੱਚੇ।